ਜੇ ਗੂੰਗੇ ਬੋਲ ਕੇ ਕੁਝ ਨਹੀਂ ਦੱਸ ਸਕਦੇ, ਫਿਰ ਵੀ ਗੱਲਬਾਤ ਸਾਰੀ ਸਮਝਾਉਂਦੇ ਨੇ। ਹੈਪੀ ਨਾਂ ਦੇ ਦੋਸ਼ ਹੱਥਾਂ ਦੀਆਂ ਲਕੀਰਾਂ ਨੂੰ, ਇੱਥੇ ਬਿਨਾਂ ਹੱਥਾਂ ਤੋਂ ਵੀ ਲੋਕ ਜਿਉਂਦੇ ਨੇ। ਆ ਦੇਖੋ ਬੇਟੀ ਨੂੰ, ਉਹ ਬੱਚੀ ਨੂੰ, ਜਿਹੜੀ ਪੈਰਾਂ ਨਾਲ ਰੋਟੀ ਬੇਲਦੀ ਆ, ਕਿਵੇਂ ਪੈਰਾਂ ਨਾਲ ਆਟਾ ਗੁੰਨ੍ਹਿਆ ਹੋਊ ਇਹਨੇ, ਹਨਾ? ਰੋਟੀ ਬੇਲ ਕੇ ਤਵੇ ਤੇ ਪਾਉਂਦੀ ਆ। ਦੇਖੋ ਧਿਆਨ ਨਾਲ, ਧਾਹ ਨਿਕਲਦੀ ਆ ਕਿ ਨਹੀਂ ਨਿਕਲਦੀ? ਪਰਮਾਤਮਾ ਨਾਲ ਹੱਥ ਜੁੜਦੇ ਆ ਕਿ ਨਹੀਂ ਜੁੜਦੇ? ਅਸੀਂ ਮਾੜਾ ਜਿਹਾ ਕਿਸੇ ਨੂੰ ਨਾ ਕੋਈ ਰੋਟੀ ਖਾਂਦਾ ਦੇਖ ਲਈਏ ਨਾ, ਕੋਈ ਰਿਸ਼ਤੇਦਾਰ ਨਵੀਂ ਗੱਡੀ ਲੈ ਲੇ, ਕਿਸੇ ਦਾ ਮੁੰਡਾ ਬਾਹਰ ਚਲਿਆ ਜਾਵੇ, ਅਸੀਂ ਐਡੀ ਧਾਹ ਮਾਰਦੇ ਆ ਨਾ, ਐਡਾ ਹੌਂਕਾ ਲੈਂਦੇ ਆ ਰੱਬ ਨੂੰ ਉਲਾਂਭੇ, ਓ ਰੱਬਾ, ਸਾਡੀ ਕਿਸਮਤ ਲਿਖਣ ਵੇਲੇ ਤੂੰ ਕਿੱਥੇ ਸੀ, ਸਾਨੂੰ ਤਾਂ ਕੱਖ ਨਹੀਂ ਦਿੱਤਾ। ਚਾਹੇ ਸਭ ਕੁਝ ਹੈ ਸਾਡੇ ਕੋਲ, ਬਸ ਦੂਏ ਦੀ ਤਰੱਕੀ ਦੇਖ ਕੇ ਹੌਂਕੇ ਲਈ ਜਾਂਦੇ ਹੋ। ਜੇ ਤੁਹਾਨੂੰ ਵਧੀਆ ਦਿਖਦਾ ਨਾ ਜ਼ਿੰਦਗੀ 'ਚ, ਤੁਹਾਨੂੰ ਵਧੀਆ ਸੁਣਦਾ, ਤੁਸੀਂ ਬੋਲ ਸਕਦੇ ਹੋ, ਤੁਹਾਡੇ ਹੱਥ ਪੈਰ ਸਲਾਮਤ ਨੇ, ਤੁਹਾਨੂੰ ਤੰਦਰੁਸਤੀ ਆ, ਦੋ ਪਹਿਰ ਦੀ ਰੋਟੀ ਤੁਹਾਨੂੰ ਵਧੀਆ ਮਿਲਦੀ ਹੈ ਨਾ, ਆਨੰਦ ਦੀ ਤੁਹਾਨੂੰ ਨੀਂਦ ਆਉਂਦੀ ਆ, ਉਹ ਤੁਹਾਡੇ ਵਰਗਾ ਰਾਜਾ ਕੋਈ ਨਹੀਂ, ਉਹ ਤੁਹਾਡੇ ਵਰਗਾ ਰਾਜਾ ਕੋਈ ਨਹੀਂ। ਇੱਕ ਤਾਂ ਆਪਾਂ ਕਹਿ ਦਿੰਦੇ ਆ ਵੀ ਕਈ ਲੋਕਾਂ ਦੇ ਹੱਥ ਪੈਰ ਨਹੀਂ ਹੁੰਦੇ। ਆਹ ਬੱਚੀ ਤੁਹਾਡੇ ਸਾਹਮਣੇ ਆ, ਇਹਨੂੰ ਦੇਖੋ ਪ੍ਰੈਕਟੀਕਲੀ, ਦੇਖ ਕੇ ਹੁਣ ਪਤਾ ਲੱਗਦਾ ਨਾ ਵੀ ਤੰਦਰੁਸਤੀ ਕੀ ਚੀਜ਼ ਹੁੰਦੀ ਹੈ। ਦੇਖੋ ਵਿਚਾਰੀ, ਇਹ ਬਾਕੀ ਆਪਣੇ ਜੀਵਨ ਦੇ ਕੰਮ ਕਿਵੇਂ ਕਰਦੀ ਹੋਊਗੀ, ਹੈਂ? ਆਪਾਂ ਕਹਿ ਦਿੰਦੇ ਆ ਵੀ ਅੰਨ ਨੂੰ ਪੈਰ ਨਹੀਂ ਲਾਉਣਾ ਚਾਹੀਦਾ, ਮਤਲਬ ਰੋਟੀ ਨੂੰ। ਹੁਣ ਜਿਹਦੇ ਹੱਥੇ ਪੈਰ ਹੋਣ, ਪਰਮਾਤਮਾ ਵੱਲੋਂ ਜਿਹਦੇ ਹੱਥੇ ਪੈਰ ਹੋਣ, ਉਹਨੇ ਸਾਰਾ ਕੁਝ ਕਰਨਾ ਹੀ ਪੈਰਾਂ ਨਾਲ ਹੈ। ਦੇਖੋ ਤੁਸੀਂ ਯਾਰ, ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹ ਆਪਣੇ ਆਪ ਨੂੰ ਸੰਭਾਲਿਆ ਕਰੋ, ਰੱਬ ਦਾ ਸ਼ੁਕਰ ਕਰਿਆ ਕਰੋ, ਰੱਬ ਦਾ ਸ਼ੁਕਰ ਕਰਿਆ ਕਰੋ। ਰੱਬ ਦੇ ਸ਼ੁਕਰਾਨੇ ਵਿੱਚ ਸਭ ਕੁਝ ਆ। ਅਸੀਂ ਸ਼ੁਕਰਾਨਾ ਭੁੱਲ ਗਏ, ਤੰਦਰੁਸਤੀਆਂ ਨੂੰ ਤਰਸਾਂਗੇ ਅਸੀਂ ਕਿਸੇ ਟਾਈਮ, ਜੇ ਅਸੀਂ ਰੱਬ ਨੂੰ ਗੱਲ ਗੱਲ ਤੇ ਉਲਾਂਭੇ ਦੇਈ ਜਾਂਦੇ ਹਾਂ। ਸ਼ੁਕਰ ਕਰਿਆ ਕਰੋ। ਇਹ ਬੇਟੀ ਦੇ ਹੌਸਲੇ ਲਈ ਵਾਹਿਗੁਰੂ ਜ਼ਰੂਰ ਲਿਖਿਓ ਯਾਰ, ਵੀਡੀਓ ਨੂੰ ਸ਼ੇਅਰ ਕਰਿਓ। ਦੇਖੋ ਬੱਚੀ ਨੂੰ, ਹੈਂ, ਜ਼ਰੂਰ ਵਾਹਿਗੁਰੂ ਲਿਖਿਓ ਯਾਰ।